ਮਨੁੱਖਾ ਜਨਮ ਇੱਕ ਇਸ ਤਰ੍ਹਾਂ ਦਾ ਜਨਮ ਹੈ ਜਿਸ ਜਨਮ ਵਿੱਚ ਬੈਠ ਕੇ ਅਸੀਂ ਰੱਬ ਦੀ ਬੰਦਗੀ ਕਰ ਸਕਦੇ ਹਾਂ। ਜੇ ਕਿਤੇ ਬਿਨਾਂ ਬੰਦਗੀ ਤੋਂ ਇਹ ਜੀਵਨ ਵਿਅਰਥ ਚਲਾ ਗਿਆ ਤੇ ਮਹਾਰਾਜ ਕਹਿੰਦੇ ਨੇ ਕਿ ਜਿਹੜੀਆਂ ਜੂਨਾਂ ਚੋਂ ਆਇਆ ਨਾ, ਉਹਨਾਂ ਜੂਨਾਂ ਵੱਲੋਂ ਫਿਰ ਤੁਰ ਪੈਣਾ। ਉਹਨੂੰ ਗੁਰਬਾਣੀ ਦੇ ਵਿੱਚ 84 ਲੱਖ ਜੂਨਾਂ ਕਿਹਾ ਗਿਆ, ਭਾਵ ਉਹ ਬਹੁਤੀਆਂ ਜੂਨਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ ਬਾਣੀ ਦੇ ਅੰਦਰ, ਕਹਿੰਦੇ ਐ ਇਨਸਾਨ, ਆਹ ਤੇਰੀ ਜਿਹੜੀ ਆਤਮਾ ਹੈ ਨਾ, ਇਹ ਆਤਮਾ ਬਹੁਤੀਆਂ ਜੂਨਾਂ ਵਿੱਚ ਬੈਠੀ, ਭਾਵ ਇਸ ਆਤਮਾ ਨੇ ਬਹੁਤੇ ਸਰੀਰ ਧਾਰਨ ਕੀਤੇ। ਮਹਾਰਾਜ ਨੇ ਕਦੇ ਕੀੜਾ ਬਣਿਆ, ਕਦੇ ਪਤੰਗਾ ਬਣਿਆ, ਕਦੇ ਹਾਥੀ ਬਣਿਆ, ਕਦੇ ਘੋੜਾ ਬਣਿਆ ਤੇ ਕਦੇ ਬਲਦ ਬਣਿਆ ਤੇ ਕਦੇ ਇਹ ਮੱਛੀ ਬਣਿਆ, ਪਾਣੀ ਵਿੱਚ ਰਹਿਣ ਵਾਲਾ ਜੀਵ ਬਣਿਆ। ਕਦੇ ਕਦੇ ਮਹਾਰਾਜ ਕਹਿੰਦੇ ਤੂੰ ਪਹਾੜ ਤੇ ਪੱਥਰ ਵੀ ਬਣਿਆ, ਤੂੰ ਬਨਸਪਤੀ ਵੀ ਬਣਿਆ ਹੈ ਬੰਦੇ। ਕਦੇ ਕਦੇ ਸਤਿਗੁਰੂ ਕਹਿੰਦੇ ਮਾਂ ਦੇ ਗਰਭ ਤੋਂ ਹੀ ਗਿਰ ਜਾਂਦਾ ਰਿਹਾ। ਇਸ ਤਰ੍ਹਾਂ ਦੇ ਬਹੁਤੀਆਂ ਜੂਨਾਂ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਮਹਾਰਾਜ ਕਹਿੰਦੇ ਕਈ ਜਨਮ ਕੀੜਾ ਪਤੰਗਾ ਆਦਿ ਬਣਿਆ, ਕਈ ਜਨਮ ਤੂੰ ਹਾਥੀ ਆਦਿ ਬਣਿਆ, ਘੋੜਾ ਬਣਿਆ, ਹਾਥੀ ਬਣਿਆ, ਬਲਦ ਬਣਿਆ, ਤੈਨੂੰ ਜੋੜਿਆ ਗਿਆ, ਤੂੰ ਜਲ ਵਿੱਚ ਰਹਿਣ ਵਾਲੇ ਜੀਵ ਬਣਿਆ, ਮੱਛੀ ਆਦਿ। ਸਤਿਗੁਰੂ ਕਹਿੰਦੇ ਕਈ ਜਨਮ ਇਸ ਤਰ੍ਹਾਂ ਦੇ ਗੁਜ਼ਾਰ ਦਿੱਤੇ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਤੂੰ ਸੱਪ ਵੀ ਬਣਿਆ, ਸਰਪ ਦਾ ਸੱਪ। ਸਤਿਗੁਰੂ ਕਹਿੰਦੇ ਇਹ ਜਨਮ ਵੀ ਤੈਨੂੰ ਮਿਲਿਆ, ਭਾਵ ਇਹ ਆਤਮਾ ਉਹਨਾਂ ਸਰੀਰਾਂ 'ਚ ਵੀ ਬੈਠੀ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਬਲਦ ਵੀ ਬਣਿਆ, ਤੂੰ ਘੋੜਾ ਵੀ ਬਣਿਆ। ਤ੍ਰਿੰਕਾਲ ਤੋਂ ਪਿੱਛੋਂ ਤੈਨੂੰ ਸਤਿਗੁਰੂ ਕਹਿੰਦੇ ਮਨੁੱਖਾ ਦੇਹ ਮਿਲੀ ਹੈ, ਲੰਮੇ ਸਮੇਂ ਪਿੱਛੋਂ ਮਹਾਰਾਜ ਤੂੰ ਮਨੁੱਖ ਬਣਿਆ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਲੰਮੇ ਸਮੇਂ ਪਿੱਛੋਂ ਮਨੁੱਖ ਬਣਿਆ। ਕਈ ਜਨਮ ਸੈਲ ਗਿਰ ਕਰਿਆ, ਤੂੰ ਪੱਥਰ ਵੀ ਬਣਿਆ, ਪਹਾੜ ਵੀ ਬਣਿਆ। ਕਈ ਜਨਮ ਗਰਭ ਹਿਰ ਖਰਿਆ, ਮਾਂ ਦੀ ਕੁੱਖ ਚੋਂ ਹੀ ਗਿਰ ਜਾਂਦਾ ਰਿਹਾ। ਕਈ ਜਨਮ ਸਾਖ ਕਰੋ ਪਾਇਆ, ਬਨਸਪਤੀ ਪੈਦਾ ਹੋ ਗਈ, ਤੂੰ ਪੈਦਾ ਹੋਇਆ। ਲੱਖ 84 ਜੂਨ ਭਰਮਾਇਆ, ਬਹੁਤੀਆਂ ਜੂਨਾਂ ਚੋਂ ਨਿਕਲ ਕੇ ਤੂੰ ਹੁਣ ਮਨੁੱਖ ਬਣਿਆ। ਭਗਤ ਕਬੀਰ ਕਹਿੰਦੇ ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ। ਕਹਿੰਦੇ ਕਈ ਵਾਰ ਤੁਰਨ ਫਿਰਨ ਵਾਲੀਆਂ ਜੂਨਾਂ 'ਚ ਪਿਆ, ਕਈ ਵਾਰ ਇੱਕੋ ਥਾਂ ਤੇ ਖੜਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਚੱਲ ਨਹੀਂ ਸਕਦੀਆਂ। ਅਸਥਾਵਰ ਉਹ ਚੀਜ਼ਾਂ ਜਿਹੜੀਆਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਨਾ ਸਕਣ, ਜਿਸ ਤਰ੍ਹਾਂ ਪਹਾੜ, ਦਰਖਤ ਆਦਿ, ਜੰਗਮ ਕਹਿੰਦੇ ਨੇ ਚੱਲਣ ਫਿਰਨ ਵਾਲਿਆਂ। ਕਹਿੰਦੇ ਇਹੋ ਜਿਹੇ ਬਹੁਤ ਘਰ ਵਸਾਏ, ਬਹੁਤ ਵਾਰ ਤੂੰ ਜਨਮ ਮਰਨ ਵਿੱਚ ਆਇਆ, ਹੁਣ ਤੂੰ ਮਨੁੱਖ ਬਣਿਆ ਹੈ। ਭਾਵ ਉਹੀ ਆਤਮਾ ਇਸ ਮਨੁੱਖਾ ਜੂਨੀ ਵਿੱਚ ਆਈ ਤੇ ਹੁਣ ਤੂੰ ਰੱਬ ਦਾ ਨਾਮ ਜਪ। ਜੇ ਕਿਤੇ ਰੱਬ ਦਾ ਨਾਮ ਨਹੀਂ ਜਪੇਗਾ, ਮਹਾਰਾਜ ਕਹਿੰਦੇ ਫੇਰ ਉਹਨਾਂ ਜੂਨੀਆਂ ਵਿੱਚ ਜਾਣ ਲਈ ਤਿਆਰ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾਂ ਨਹੀਂ। ਮਹਾਰਾਜ ਕਹਿੰਦੇ ਤੇਰੀ ਮਿਲਣ ਦੀ ਵਾਰੀ ਹੈ, ਕਿਉਂ ਨਹੀਂ ਰੱਬ ਦਾ ਨਾਮ ਜਪਦਾ ਹੈ ਇਨਸਾਨ? ਬਹੁਤ ਜੂਨੀਆਂ ਇਸ ਆਤਮਾ ਨੇ ਭੋਗੀਆਂ ਨੇ, ਬਹੁਤੀਆਂ ਜੂਨਾਂ ਵਿੱਚ ਇਹ ਆਤਮਾ ਪਈ, ਭਾਵ ਇਹਨੂੰ ਬਹੁਤੇ ਸਰੀਰ ਮਿਲੇ। ਅੱਜ ਮਨੁੱਖਾ ਸਰੀਰ ਮਿਲਿਆ ਹੋਇਆ ਹੈ। ਇਹ ਸਰੀਰ ਮਿਲਿਆ ਹੀ ਇਸੇ ਕਰਕੇ ਹੈ ਕਿ ਅਸੀਂ ਰੱਬ ਦਾ ਨਾਮ ਜਪੀਏ, ਆਪਣੇ ਜੀਵਨ ਨੂੰ ਸਫਲ ਕਰੀਏ, ਜੀਵਨ ਵਿੱਚ ਚੰਗੇ ਕਰਮ ਕਮਾਈਏ ਅਸੀਂ ਤੇ ਰੱਬ ਦਾ ਨਾਮ ਜਪੀਏ, ਤਾਂ ਇਹਨੇ ਸਫਲ ਹੋਣਾ ਹੈ, ਨਹੀਂ ਇਹਨੇ ਵਿਅਰਥ ਚਲੇ ਜਾਣਾ ਹੈ। ਮਹਾਰਾਜ ਕਹਿੰਦੇ ਜਿਹੜੀਆਂ ਜੂਨਾਂ ਚੋਂ ਨਿਕਲ ਕੇ ਆਈ ਹੈ ਨਾ ਆਤਮਾ, ਇਹ ਉਹ ਜੂਨੀਆਂ ਇਹਨੇ ਫੇਰ ਧਾਰਨ ਕਰ ਲੈਣੀਆਂ, ਫੇਰ ਇਹਨੇ ਉਹਨਾਂ ਜੂਨੀਆਂ ਚਲੇ ਜਾਣਾ। ਇਸ ਕਰਕੇ ਰੱਬ ਦਾ ਨਾਮ ਜਪਿਆ ਕਰ, ਗੁਰੂ ਦੀ ਬਾਣੀ ਪੜ੍ਹਿਆ ਕਰ, ਜੀਵਨ 'ਚ ਵਸਾਇਆ ਕਰ, ਚੰਗੇ ਕਰਮ ਕਰਿਆ ਕਰ, ਜੀਵਨ ਇਸੇ ਤਰ੍ਹਾਂ ਸਫਲ ਹੋਣਾ ਹੈ, ਨਹੀਂ ਇਹਨੇ ਵਿਅਰਥ ਚਲੇ ਜਾਣਾ। ਮਹਾਰਾਜ ਕਹਿੰਦੇ।